Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਇੱਕ ਮੱਦੇਨਜ਼ਰ ਬਟਾਲਾ ਪੁਲਿਸ ਦੀਆਂ ਵੱਖ ਵੱਖ ਟੁਕੜੀਆਂ ਵੱਲੋਂ ਬਟਾਲਾ ਦੇ ਭੀੜਭਾੜ ਵਾਲੇ ਇਲਾਕਿਆਂ ਦੇ ਵਿੱਚ ਕੀਤਾ ਗਿਆ ਫਲੈਗ ਮਾਰਚ। ਇਸ ਮੌਕੇ ਡੀਐਸਪੀ ਸਿਟੀ ਏਡੀ ਸਿੰਘ ਵੱਲੋਂ ਫਲੈਗ ਮਾਰਚ ਦੀ ਅਗਵਾਈ ਕੀਤੀ ਗਈ। ਡੀਐਸਪੀ ਨੇ ਜਾਣਕਾਰੀ ਦਿੰਦੇ ਹੋਏ ਕਿਹਾ, ਇਹ ਫਲੈਗ ਮਾਰਚ ਲੋਕਾਂ ਦੇ ਵਿੱਚ ਆਤਮ ਵਿਸ਼ਵਾਸ ਬਣਾਉਣ ਲਈ ਕੱਢਿਆ ਜਾਂਦਾ ਹੈ ਔਰ ਜਿੰਨੇ ਵੀ ਸਮਾਜ ਵਿਰੋਧੀ ਅਨਸਰ ਨੇ, ਉਹਨਾਂ ਨੂੰ ਡਰ ਪਾਉਣ ਦੇ ਲਈ ਇਹ ਫਲੈਗ ਮਾਰਚ ਕੱਢੇ ਜਾਂਦੇ ਹਨ। ਬਟਾਲਾ ਦੇ ਵੱਖ ਵੱਖ ਇਲਾਕਿਆਂ ਦੇ ਵਿੱਚ ਵੱਖ ਵੱਖ ਟੁਕੜੀਆਂ ਫਲੈਗ ਮਾਰਚ ਕੱਢ ਰਹੀਆਂ ਨੇ। ਇਹ ਫਲੈਗ ਮਾਰਚ ਕੱਢਣ ਦਾ ਮਕਸਦ ਹੈ ਕਿ ਪੰਦਰਾਂ ਅਗਸਤ ਦਾ ਦਿਨ ਖੁਸ਼ਹਾਲੀ ਦੇ ਨਾਲ ਨਿਕਲੇ, ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ। ਬਟਾਲਾ ਤੋਂ ਅਸ਼ੋਕ ਜਰੇਵਾਲ ਦੀ ਰਿਪੋਰਟ।
ਕੀ ਕੀਤਾ ਗਿਆ ਜੀ?
ਅੱਜ ਜੀ ਪੰਦਰਾਂ ਅਗਸਤ ਆਉਣ ਵਾਲੀ ਆ ਤੇ ਸੀਨੀਅਰ ਐਸਐਸਪੀ ਸਾਹਿਬ ਦੀ ਹਦਾਇਤਾਂ ਤੇ ਡੀਜੀਪੀ ਸਾਹਿਬ ਦੀ ਹਦਾਇਤਾਂ ਤੇ ਪੰਦਰਾਂ ਅਗਸਤ ਦੇ ਸੰਬੰਧ ਵਿੱਚ ਚੱਕਰੀ ਬਾਜ਼ਾਰ ਦੇ ਵਿੱਚ, ਸਾਰੇ ਇਹਨਾਂ ਬਾਜ਼ਾਰਾਂ ਵਿੱਚ, ਸ਼ਹਿਰ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ ਹੈ।
ਕੀ ਇਹਦੇ ਵਿੱਚ ਸਰਚ ਕੀਤਾ ਗਿਆ ਜਾਂ ਕਿਤੋਂ ਕਿੱਥੇ ਕਿੱਥੇ ਸਰਚ ਕੀਤਾ ਗਿਆ?
ਸਾਰੇ ਬਾਜ਼ਾਰਾਂ ਦੇ ਵਿੱਚ ਘੁੰਮ ਕੇ ਲੋਕਾਂ ਦੇ ਵਿੱਚ ਵਿਸ਼ਵਾਸ ਦੀ ਭਾਵਨਾ ਰਵੇ, ਪੰਦਰਾਂ ਅਗਸਤ ਨੂੰ ਖੁਸ਼ੀ-ਖੁਸ਼ੀ ਮਨਾਉਣ। ਜੇ ਕੋਈ ਲਵਾਰਸ ਚੀਜ਼ ਮਿਲਦੀ ਹੈ, ਲਵਾਰਸ ਮੋਟਰਸਾਈਕਲ ਮਿਲਦਾ, ਕੋਈ ਬੈਗ ਮਿਲਦਾ, ਉਹਦੀ ਸਾਨੂੰ ਸੂਚਨਾ ਦੇਣ, ਕੋਈ ਅਣਸੁਖਾਵੀ ਘਟਨਾ ਨਾ ਵਾਪਰ ਜੇ, ਇਸ ਕਰਕੇ ਫਲੈਗ ਮਾਰਚ ਕਰ ਰਹੇ ਹਾਂ।
ਇਹਦੇ ਨਾਲ ਕੀ ਸਮਝਦੇ ਹੋ, ਲੋਕਾਂ ਤੇ ਕੀ ਪ੍ਰਭਾਵ ਜਾਏਗਾ?
ਲੋਕਾਂ ਦੇ ਵਿੱਚ ਉਹਨਾਂ ਦੇ ਵਿਸ਼ਵਾਸ ਬਣੇਗਾ ਕਿ ਪੁਲਿਸ ਸਾਡੇ ਨਾਲ ਨਾਲ ਚੌਵੀ ਘੰਟੇ ਤੁਰੀ ਫਿਰਦੀ ਹੈ।
ਤੇ ਤੁਹਾਡੇ ਨੂੰ ਸੰਪਰਕ ਕਰਨ ਲਈ ਪੁਲਿਸ, ਆਮ ਲੋਕ ਕੀ ਕਰਨ?
ਸਾਨੂੰ ਸੰਪਰਕ ਕਰਨ ਲਈ ਐਸਐਚਓ ਦਾ ਨੰਬਰ ਹੈ ਜੀ, ਮੇਰਾ ਨੰਬਰ ਹੈ ਜੀ, ਸਿਟੀ ਐਸਐਚਓ ਦਾ, ਸਿਵਲ ਲਾਈਨ ਦਾ ਨੰਬਰ ਹੈ, ਕੰਟਰੋਲ ਰੂਮ ਦਾ ਨੰਬਰ, ਹਰ ਜਗ੍ਹਾ ਨੰਬਰ।
ਚੱਕਰੀ ਬਾਜ਼ਾਰ ਤੋਂ ਇਲਾਵਾ ਸ਼ਹਿਰ 'ਚ ਹੋਰ ਕਿੱਥੇ ਕਿੱਥੇ?
ਸ਼- ਉਸ ਤੋਂ ਬਾਅਦ ਸਾਰਾ ਜੀ ਬੈ- ਬੈਂਕ ਕਲੋਨੀ ਵਾਲੇ ਪਾਸੇ ਤੋਂ ਨਿਕਲ ਕੇ ਸਾਰਾ ਹਸੀ ਵਾਲਾ ਪੁਲ ਸਾਰਾ ਕਰਾਂਗੇ।
ਲੱਗਦਾ ਵੀ ਜਿਹੜੇ ਜਿਹੜੇ ਨਜਾਇਜ਼ ਅਨਸਰ ਨੇ ਜਾਂ ਗਲਤ ਅਨਸਰ ਨੇ, ਉਹਨਾਂ ਤੇ ਇਸ ਫਲੈਗ ਮਾਰਚ ਦਾ ਪ੍ਰਭਾਵ ਜਾਏਗਾ?
ਬਿਲਕੁਲ ਪਏਗਾ ਜੀ। ਜੇ ਆ- ਆਮ ਨਾਗਰਿਕ ਦੇ ਅੰਦਰ ਡਰ ਦੀ ਭਾਵਨਾ ਖਤਮ ਹੁੰਦੀ ਆ ਤੇ ਮਾੜੇ ਅਨਸਰ ਅਨਸਰ ਦੇ ਅੰਦਰ ਵੀ ਤੇ ਭਾਵਨਾ ਹੁੰਦੀ ਹੈ ਵੀ ਮੈਂ ਪੁਲਿਸ ਦੇ ਅੱਗੇ ਨਾ ਜਾਵਾਂ, ਲੁਕਾਂ ਜਾਂ ਪਿੱਛਾਂ।